ਪਿੰਡ ਮੇਹਟੀਆਣਾ ਵਿਖੇ ਦਰਬਾਰ ਪੀਰ ਬਾਬਾ ਰਾਫਤੇ ਸ਼ਾਹ ਜੀ ਦੀ ਮਜ਼ਾਰ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਅਤੇ ਇਲਾਕੇ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੀਰ ਬਾਬਾ ਰਾਫਤੇ ਸ਼ਾਹ ਜੀ ਦੀ ਯਾਦ ਵਿੱਚ ਸਲਾਨਾ ਜੋੜ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਸਾਈਂ ਮਦਨ ਸ਼ਾਹ ਮੇਹਟੀਆਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਲਾਨਾ ਜੋੜ ਮੇਲੇ ਦੌਰਾਨ ਚਾਦਰ, ਚਿਰਾਗ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਲਾਨਾ ਜੋੜ ਮੇਲੇ ਮੌਕੇ ਪੰਜਾਬ ਦੇ ਨਾਮਵਰ ਕਲਾਕਾਰ ਕੁਲਵਿੰਦਰ ਕਿੰਦਾ ਇੰਟਰਨੈਸ਼ਨਲ ਕਲਾਕਾਰ, ਬੂਟਾ ਮੁਹੰਮਦ ਇੰਟਰਨੈਸ਼ਨਲ ਕਲਾਕਾਰ, ਸੂਫੀ ਕਵਾਲ ਲਵਜੀਤ ਬਠਿੰਡੇ ਵਾਲੇ, ਕਵਾਲ ਬਲਵੀਰ ਗੋਹਾਰ ਵਾਲੇ, ਕੇ ਕੇ ਸਿੰਘ, ਪਿੰਕੀ ਨਕਾਲ ਪਾਰਟੀ ਮੇਹਟੀਆਣਾ, ਕੁਲਦੀਪ ਰੂਹਾਨੀ ਇੰਟਰਨੈਸ਼ਨਲ ਕਵਾਲ ਭੁੱਲਾਰਾਈ, ਐਂਕਰ ਦਿਨੇਸ਼, ਕੋਮਲ ਸੌਰਵ ਸਿੰਧੂ, ਐਂਕਰ ਦੀਪਾ ਬਾਂਸਲ ਆਦਿ ਕਲਾਕਾਰਾਂ ਨੇ ਪੀਰਾਂ ਦੀ ਮਹਿਫਿਲ ਸਜਾਈ। ਇਸ ਮੌਕੇ ਸਲਾਨਾ ਜੋੜ ਮੇਲੇ ਦੌਰਾਨ ਸਾਈ ਕਮਲਜੀਤ ਕੁਮਾਰੀ ਮੇਹਟੀਆਣਾ, ਡਾਕਟਰ ਮਹਿੰਦਰ ਸਿੰਘ ਮੇਹਟੀਆਣਾ, ਸਾਈ ਜਸਵੰਤ ਸਿੰਘ ਜੱਸਾ ਖਨੌੜਾ, ਸਾਈ ਸੋਨੂ ਸ਼ਾਹ ਖਨੌੜਾ, ਬਾਬਾ ਬੂਟੀ ਸ਼ਾਹ ਖਨੌੜਾ, ਬਾਬਾ ਬਿੱਟੂ ਜੀ ਮੇਹਟੀਆਣਾ ਇਲਾਵਾ ਵੱਡੀ ਗਿਣਤੀ ਵਿੱਚ ਫੱਕਰ ਫਕੀਰ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਫੱਕਰ ਫਕੀਰਾਂ, ਪ੍ਰਮੁੱਖ ਸ਼ਖਸੀਅਤਾਂ ਅਤੇ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਸਾਈਂ ਮਦਨ ਸ਼ਾਹ ਮੇਹਟੀਆਣਾ, ਬਲਵੀਰ ਸਿੰਘ ਫੌਜੀ, ਪੱਪੂ ਭਾਜੀ, ਸੋਢੀ ਚੁੰਬਰ ਮੇਹਟੀਆਣਾ, ਸਰਪੰਚ ਕਸ਼ਮੀਰ ਸਿੰਘ ਮੇਹਟੀਆਣਾ, ਜੋਗਰਾਜ ਖੱਸਣ, ਬਾਬੂ ਬਾਬਾ, ਜਗਤਾਰ ਸਿੰਘ ਜੱਗੀ, ਤੋਤਾ ਸੈਣੀ, ਬਿੰਦਰ ਪੇਂਟਰ, ਪੂਰਨ ਚੰਦ, ਸਾਬੀ ਖੱਸਣ, ਲਖਵੀਰ ਰਾਜ, ਬਸੱਬੂ ਰਾਮ, ਹੈਪੀ GNA Mehtiana, ਤੋਤਾ ਕਾਰਪੇਂਟਰ, ਮਹਿੰਦਰ ਸਿੰਘ, ਚੰਚਲ, ਮਨਜੀਤ ਸਿੰਘ, ਰਵੀ ਕੁਮਾਰ, ਜੋਗਿੰਦਰ ਸਿੰਘ ਫੌਜੀ, ਕੇਵਲ ਸਿੰਘ, ਹਰਜਿੰਦਰ, ਗਗਨ ਜੇਠਪੁਰ, ਸਹਿਲ ਟੈਂਟ ਹਾਊਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਚਾਹ ਪਕੌੜੇ, ਛਬੀਲ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਇਸ ਪ੍ਰੋਗਰਾਮ ਦੀ ਜਾਣਕਾਰੀ ਸੋਢੀ ਚੁੰਬਰ ਮੇਹਟੀਆਣਾ ਨੇ ਪ੍ਰੈਸ ਨੂੰ ਦਿੱਤੀ। ਕੈਮਰਾਮੈਨ ਮਨਿੰਦਰ ਸਿੰਘ ਸਹਿਗਲ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਆ ਬਾਬਾ ਰਾਫਤੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਪਿੰਡ ਮੇਹਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਪੀਰ ਬਾਬਾ ਰਾਫਤੇ ਸ਼ਾਹ ਦੇ ਦਰਬਾਰ ਤੇ, ਸਾਈਂ ਮਦਨ ਸ਼ਾਹ ਦੀ ਅਗਵਾਈ ਹੇਠ ਔਰ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ, NRI ਵੀਰਾਂ ਦੇ ਸਹਿਯੋਗ ਨਾਲ ਔਰ ਸਾਰੇ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਔਰ ਪੰਜਾਬ ਦੇ ਉੱਘੇ ਕਲਾਕਾਰ, ਨਾਮਵਰ ਕਲਾਕਾਰ ਆਏ ਆ ਤੇ ਬਹੁਤ ਵਧੀਆ ਮੇਲਾ ਕਰਵਾਇਆ ਗਿਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਜੈਕਾਰਾ ਬਾਬਾ ਰਾਫਤੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।